Punjab ਵਿੱਚ ਅਪਰਾਧੀ ਅਨਸਰ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਉਹ ਵਾਰਦਾਤ ਕਰਨ ਤੋਂ ਰਤਾ ਵੀ ਗੁਰੇਜ਼ ਨਹੀਂ ਕਰਦੇ। ਤਾਜ਼ਾ ਮਾਮਲਾ ਫਰੀਦਕੋਟ ਤੋਂ ਹੈ, ਜਿੱਥੇ ਆਈਜੀ ਦੇ ਪਿਤਾ ਦੇ PETROL PUMP ਨੂੰ ਨਿਸ਼ਾਨਾ ਬਣਾਇਆ ਗਿਆ। PETROL PUMP ਦੇ ਕਰਿੰਦੇ ਦੇ ਸਿਰ ਤੇ ਪਿਸਤੌਲ ਦਾ ਬੱਟ ਮਾਰ ਕੇ ਉਸ ਨੂੰ ਗੰਭੀਰ ਜ਼ਖਮੀ ਕੀਤਾ ਅਤੇ ਨਕਦੀ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਮੁਲਜ਼ਮ ਤੇਲ ਪਵਾਉਣ ਦੇ ਬਹਾਨੇ ਪੰਪ ਤੇ ਰੁਕੇ ਸਨ ਅਤੇ ਤੇਲ ਪਵਾਉਣ ਦੇ ਬਹਾਨੇ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ।
9:30 बजे का लगभग टाइम था, 9:35 40 जो कुछ हो। तो उस समय वो गाड़ी आई, उसने मतलब हम यहाँ से मतलब गए गाड़ी के पास तेल डालने, 200 रुपये का तेल बोला, तो तेल डाल के मैं रख दिया नोजल, उसके बाद ढक्कन भी लगा दिया। जब पैसे मांगे तो पैसे न दे के मेरे मतलब एकदम गले में पूरा मतलब जजमेंट नहीं कर पाई, तो पूरा एकदम गला मेरा ऐसे ही मतलब अंटा डाल के और अब सीधा मतलब उसकी रिवाल्वर की बट कस के पूरी ताकत से मारी, तो एक ही बार मेरी मतलब खून की पिचकारी मतलब खून बहुत तेज़ बहने लगा। वहाँ वही उसी थड़ी पे मैं बैठ गए। उसके बाद फिर एक दो बार उन्होंने रिवाल्वर मतलब लगाई, फिर वो बंदा इधर थे तो इधर वो भाग के आए।
ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਿਆ ਹੈ ਕਿ Punjab police ਦੇ ਆਈਜੀ ਦੇ ਪਿਤਾ ਦੇ PETROL PUMP ਤੇ ਲੁੱਟ ਹੋਈ ਹੈ, ਤਾਂ ਰਾਤ ਨੂੰ ਹੀ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਫੋਰਸ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਨ ਲਈ ਆਪਣੇ ਖੇਤਰਾਂ ਵਿੱਚ ਨਾਕੇ ਲਗਾ ਕੇ ਜੁਟ ਗਈ। ਆਮ ਲੋਕਾਂ ਵਿੱਚ ਵੀ ਇਸ ਘਟਨਾ ਤੋਂ ਬਾਅਦ ਸਹਿਮ ਦਾ ਮਾਹੌਲ ਹੈ। ਪੰਪ ਦੇ ਨੇੜੇ ਚੌਂਕੀ ਅਤੇ ਕੁਝ ਕਿਲੋਮੀਟਰ ਦੂਰੀ ਤੇ ਪੱਕਾ ਨਾਕਾ ਲੱਗੇ ਹੋਣ ਦੇ ਬਾਵਜੂਦ ਅਜਿਹੀ ਵਾਰਦਾਤ ਵਾਪਰਨੀ ਆਮ ਲੋਕਾਂ ਲਈ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਇਹ ਸਾਡੇ ਫਰੀਦਕੋਟ ਦਾ ਹੈ, ਬਰਗਾੜੀ ਕਸਬੇ ਦੇ ਵਿੱਚ PETROL PUMP ਹੈ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ। ਇਹ ਇਸ ਦੇ ਤੇ ਜਿਹੜੀ ਇੱਕ ਲੁੱਟ ਹੋਈ ਹੈ PETROL PUMP ਤੇ, ਮੈਂ ਤਾਂ ਇਹ ਕਹੂੰਗਾ ਵੀ ਪੁਲਿਸ ਦੇ ਨੱਕ ਹੇਠਾਂ ਇਹ ਲੁੱਟ ਹੋਈ ਹੈ। ਜਿਹੜਾ ਇਹ PETROL PUMP ਹੈ, ਇਹ ਆਈਜੀ ਪੁਲਿਸ ਦੇ ਰਿਲੇਟਿਵ ਨੇ ਜਿਨ੍ਹਾਂ ਦਾ ਪੰਪ ਹੈ। ਇੱਥੇ ਨੇੜੇ ਹੀ ਇਸ PETROL PUMP ਤੇ ਚੌਂਕੀ ਵੀ ਬਣੀ ਹੋਈ ਹੈ। ਹਥਿਆਰ ਦੀ ਨੋਕ ਤੇ PETROL PUMP ਤੇ ਲੁੱਟ ਹੋਈ ਹੈ। ਜਦੋਂ ਪੁਲਿਸ ਪ੍ਰਸ਼ਾਸਨ ਇਹ ਦੁਹਾਈ ਦਿੰਦਾ ਹੈ ਵੀ ਚੋਣ ਜਾਬਤਾ ਲੱਗ ਚੁੱਕਿਆ ਹੈ, ਕੋਡ ਆਫ ਕੰਡਕਟ ਲਾਗੂ ਹੈ, ਜਿਹੜੇ ਸ਼ਰੀਫ ਲੋਕ ਆ ਜਿਨ੍ਹਾਂ ਨੇ ਲਾਇਸੈਂਸੀ ਅਸਲਾ ਆਪਣੀ ਸੈਲਫ ਡਿਫੈਂਸ ਵਾਸਤੇ ਰੱਖਿਆ ਹੈ, ਉਹਨਾਂ ਨੇ ਤਾਂ ਆਪਦਾ ਅਸਲਾ ਜਮ੍ਹਾਂ ਕਰਾ ਦਿੱਤਾ। ਇਹਨਾਂ ਚੋਰਾਂ ਨੂੰ, ਲੁਟੇਰਿਆਂ ਨੂੰ ਇਹ ਸਮੇਂ ਦਾ ਨਜਾਇਜ਼ ਫਾਇਦਾ ਉਠਾਉਂਦੇ ਆ। ਇਹਨਾਂ ਕੋਲੇ ਅਸਲਾ ਨਜਾਇਜ਼ ਹੁੰਦਾ ਹੈ, ਇਹ ਨਜਾਇਜ਼ ਅਸਲੇ ਨਾਲ ਹੀ ਇਹ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਤਿੰਨ ਚਾਰ ਬੰਦੇ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਆਏ ਜੀ ਕੋਟਕਪੂਰਾ ਵਾਲੇ ਪਾਸਿਓਂ। ਉਹ ਜੇ ਇਹਨਾਂ ਦਾ ਇੱਕ PETROL PUMP ਹੈ ਜੀ, ਕਿਸਾਨ ਮੋਟਰ PETROL PUMP Bargari, ਉੱਥੋਂ ਉਹਨਾਂ ਨੇ 200 ਰੁਪਏ ਦਾ ਤੇਲ ਪਾਇਆ ਜੀ। ਜਦੋਂ ਉਹਨਾਂ ਨੇ ਮਤਲਬ ਕਿ PETROL PUMP ਦੇ ਕਰਿੰਦਿਆਂ ਨੇ ਰਜੇਸ਼ ਕੁਮਾਰ ਜੀ ਨੂੰ ਤੋਂ ਪੈਸੇ ਦੀ ਮੰਗ ਕੀਤੀ ਤੇ ਉਹਨਾਂ ਨੇ ਉਹਨਾਂ ਦੇ ਹੱਥ ਵਿੱਚ ਕੋਈ, ਉਹਨਾਂ ਦੇ ਦੱਸਣ ਮੁਤਾਬਕ ਹੈ ਵੀ ਕੋਈ ਪਿਸਤੌਲ ਵਗੈਰਾ ਸੀ ਤੇ ਉਹਨਾਂ ਨੂੰ ਤਾਂ ਵੱਟ ਮਾਰਿਆ ਤੇ ਉਹਨਾਂ ਤੋਂ ਕੁਝ ਪੈਸੇ ਨਗਦੀ ਵਗੈਰਾ ਵੀ ਖੋਹ ਕੇ ਲੈ ਗਏ। ਕਰੀਬ ਉਹਨਾਂ ਦੇ ਦੱਸਣ ਮੁਤਾਬਕ ਹੈ ਵੀ 8-10 ਹਜ਼ਾਰ ਰੁਪਏ ਸੀਗਾ ਨਹੀਂ, ਆਈਜੀ ਸਾਹਿਬ ਦਾ ਤਾਂ ਪੰਪ ਹੈ ਜੀ, ਉਹਨਾਂ ਦੇ ਮਤਲਬ ਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਹੈ ਸ਼ਾਇਦ ਉਹਨਾਂ ਦੀ ਇਹ ਪੰਪ ਹੈ ਜੀ, ਉਹਨਾਂ ਦੇ ਜਿਹੜੇ ਕਰਤਾ ਧਰਤਾ ਉਹ ਹੈ ਜੀ ਸਰਦਾਰ ਜੋਗਿੰਦਰ ਸਿੰਘ ਜੀ ਔਲਖ ਸਾਹਿਬ। ਪੁਲਿਸ ਸਰ ਇਸ ਨੂੰ ਮਾਮਲੇ ਸਰਗਰਮੀ ਨਾਲ ਭਾਲ ਕਰ ਰਹੀ ਹੈ ਜੀ ਤੇ ਆਸੇ ਪਾਸੇ ਦੇ ਸੀਸੀ ਕੈਮਰੇ ਜਿਹੜੇ ਚੈੱਕ ਕੀਤੇ ਜਾ ਰਹੇ ਨਾਲ ਦੇ ਪਿੰਡਾਂ ਦੇ।
ਇਸ ਲੁੱਟ ਦੀ ਘਟਨਾ ਨੂੰ ਲੈ ਕੇ ਲੋਕਾਂ 'ਚ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਜੇਕਰ ਪੁਲਿਸ ਅਫਸਰ ਦੇ ਪੰਪ ਤੇ ਅਜਿਹੀ ਘਟਨਾ ਹੋ ਸਕਦੀ ਹੈ ਤਾਂ ਆਮ ਲੋਕਾਂ ਦਾ ਰੱਬ ਹੀ ਰਾਖਾ। ਦੂਜੇ ਪਾਸੇ ਇਸ ਪੰਪ ਤੋਂ ਕੁਝ ਹੀ ਦੂਰੀ ਤੇ ਪੁਲਿਸ ਚੌਂਕੀ ਹੋਣ ਦੇ ਨਾਲ ਹੀ ਬਾਜ਼ਾਰ ਦਾ ਚੌਰ ਰਸਤਾ ਹੈ, ਜਿੱਥੇ ਪੁਲਿਸ ਮੁਲਾਜ਼ਮ ਮੌਜੂਦ ਹੁੰਦੇ ਨੇ। ਨਾਲ ਹੀ ਚੋਣ ਜਾਬਤਾ ਲੱਗੇ ਸਮੇਂ ਹਰ ਵਿਅਕਤੀ ਦਾ ਹਥਿਆਰ ਜਮ੍ਹਾਂ ਹੋਣ ਦੇ ਬਾਵਜੂਦ ਹਥਿਆਰ ਲੈਸ ਵਿਅਕਤੀ ਕਿਵੇਂ ਸ਼ਰੇਆਮ ਘੁੰਮ ਰਹੇ ਸਨ, ਇਸ ਨੂੰ ਲੈ ਕੇ ਲੋਕ ਪੁਲਿਸ ਸੁਰੱਖਿਆ ਤੇ ਵੀ ਉਂਗਲ ਉਠਾ ਰਹੇ ਨੇ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।